ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਜਿਹੜਾ ਹੋ ਰਿਹਾ 8:15 ਦਾ ਹੋ ਰਿਹਾ ਤੇ ਮੈਂ ਕਰ ਰਹੀ ਹਾਂ ਬ੍ਰੇਕਫਾਸਟ ਦੀ ਤਿਆਰੀ। ਪਨੀਰ ਮੈਸ਼ ਕਰਦੀ ਹਾਂ, ਆਟਾ ਗੁੰਨ ਲਿਆ ਤੇ ਇਧਰ ਚੌਪਿੰਗ ਵੀ ਡਨ ਆ, ਪਿਆਜ਼, ਧਨੀਆ ਤੇ ਹਰੀ ਮਿਰਚ ਇਹ ਵੀ ਕੱਟ ਕੇ ਰੱਖ ਲਈ ਪਰੌਂਠਿਆਂ 'ਚ ਪਾਉਣ ਨੂੰ। ਪਨੀਰ ਮੈਸ਼ ਕਰਨਾ ਬਸ ਹੁਣ ਮੈਂ, ਫਿਰ ਜਦੋਂ ਵੀ ਆਪਦਾ ਟਾਈਮ ਹੋਊ ਤਾਂ ਬਣਾ ਲਾਂਗੇ। ਘਰ ਦਾ ਪਨੀਰ ਆ ਇਹ, ਬਹੁਤ ਬਹੁਤ ਜ਼ਿਆਦਾ ਟੇਸਟੀ ਬਣਦਾ ਘਰ ਦੇ ਪਨੀਰ ਦੇ। ਪਨੀਰ ਹੀ ਟੇਸਟੀ ਬਣਦਾ, ਪਨੀਰ ਦਾ ਤਾਂ ਫਿਰ ਕੁਛ ਮਰਜ਼ੀ ਕਰ ਲਓ, ਵਧੀਆ ਬਣਨਾ ਹੀ ਬਣਨਾ। ਜਿਹੜਾ ਬਾਜ਼ਾਰ ਵਾਲਾ ਪਨੀਰ ਹੁੰਦਾ ਨਾ, ਪਤਾ ਨਹੀਂ ਰਬੜ ਜਿਹੀ ਹੁੰਦੇ ਕਈ ਵਾਰ ਤਾਂ, ਬਹੁਤ ਹੀ ਘਟੀਆ ਪਨੀਰ ਹੁੰਦਾ। ਅੱਜ ਵੀ ਮੈਂ ਸੋਚਿਆ ਪਨੀਰ ਬਣਾਉਂਗੀ ਅੱਧੇ ਕੁ ਦੁੱਧ ਦਾ। ਦੁੱਧ ਲੈਣ ਗਿਆ ਹੋਇਆ ਨੀਮਾ ਤੇ ਅੱਧੇ ਦੋ ਪਤੀਲੇ ਰੱਖੇ ਪਏ ਨੇ, ਇੱਕ 'ਚ ਬੋਇਲ ਕਰ ਲੂੰਗੀ, ਇੱਕ 'ਚ ਮੈਂ ਪਨੀਰ ਬਣਾ ਲੂੰਗੀ ਅੱਧੇ ਕੁ ਦੁੱਧ ਦਾ। Weight loss ਕਰਨ ਤੋਂ ਪਹਿਲਾਂ ਨਾ ਕਿ ਮੇਰੇ ਮਾਈਂਡ 'ਚ ਐਂ ਸੀਗਾ ਵੀ ਜ਼ਿਆਦਾ ਪਨੀਰ ਖਾਣ ਨਾਲ, ਦਹੀਂ ਖਾਣ ਨਾਲ ਵੀ ਮੋਟਾਪਾ ਆਉਂਦਾ, ਪਰ ਹੁਣ ਨਹੀਂ ਹੈਗਾ। ਹੁਣ ਉਹ ਚੀਜ਼ ਨਾ ਗਲਤਫਹਿਮੀ ਦੂਰ ਹੋ ਗਈ। ਪਨੀਰ ਖਾਓ, ਮਾੜੀ ਚੀਜ਼ ਨਹੀਂ ਹੈਗੀ, ਪਨੀਰ 'ਚ ਪ੍ਰੋਟੀਨ ਹੁੰਦਾ ਗਾ, ਪਰ ਇੱਕ ਲਿਮਿਟ ਹੁੰਦੀ ਹੈ ਕਹਿੰਦੇ ਹਰ ਇੱਕ ਚੀਜ਼ ਦੀ। ਤੁਸੀਂ ਨਜਾਇਜ਼ ਵੀ ਨਾ ਖਾਓ ਵੀ ਇਹ ਹੈਲਦੀ ਚੀਜ਼ ਆ ਤੇ ਇਹਨੂੰ ਬਹੁਤ ਜ਼ਿਆਦਾ ਖਾਓ ਵੀ ਤਾਂ ਤੁਹਾਡਾ weight loss ਹੋਊਗਾ, ਨਹੀਂ, ਕੁਆਂਟਿਟੀ ਜ਼ਰੂਰ ਦੇਖਣੀ ਹੁੰਦੀ ਹੈ। ਬਸ weight loss 'ਚ ਐਂ ਹੁੰਦਾ ਜਾਂ ਮੇਨਟੇਨ ਕਰ, ਜਿਵੇਂ ਹੁਣ ਮੈਂ ਮੇਨਟੇਨ ਕਰ ਰਹੀ ਹਾਂ ਆਪਣਾ weight, ਵੀ ਕੀ ਤੁਸੀਂ ਖਾ ਰਹੇ ਹੋ, ਕਿੰਨੀ ਕੁਆਂਟਿਟੀ ਵਿੱਚ ਖਾ ਰਹੇ ਹੋ ਤੇ ਕਿਸ ਟਾਈਮ ਤੇ ਖਾ ਰਹੇ ਹੋ, ਉਹ ਚੀਜ਼ਾਂ ਮੈਟਰ ਕਰਦੀਆਂ। ਖਾਣਾ ਆਪਣਾ ਘਰ ਦਾ ਹੀ ਆ, ਕੋਈ ਫੈਂਸੀ ਡਾਈਟ ਦੇਖੋ ਮੈਂ ਵੀ ਨਹੀਂ ਖਾਂਦੀ, ਤੁਹਾਡੇ ਸਾਹਮਣੇ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਜੋ ਵੀ ਖਾਂਦੀ ਹਾਂ, ਘਰ ਦੀਆਂ ਉਹੀ ਦਾਲ ਸਬਜ਼ੀਆਂ ਸਾਰਾ ਕੁਛ ਹੈ ਨਾ, ਆਂਡਾ, ਪਨੀਰ, ਦੁੱਧ, ਦਹੀਂ। ਬਸ ਕੁਆਂਟਿਟੀ ਦਾ ਧਿਆਨ ਰੱਖਣਾ ਹੁੰਦਾ। ਜਦੋਂ ਇਹ ਚੀਜ਼ ਆਪਣੇ ਦਿਮਾਗ ਵਿੱਚ ਆ ਗਈ ਫਿਰ ਆਪਾਂ ਆਪਣਾ weight loss ਵੀ ਕਰ ਸਕਦੇ ਹਾਂ ਤੇ ਮੇਨਟੇਨ ਵੀ ਕਰ ਸਕਦੇ ਹਾਂ। ਪਨੀਰ ਮੈਸ਼ ਕਰਨਾ ਮੈਂ, ਮੈਸ਼ ਕਰਕੇ ਸਾਰੀਆਂ ਚੀਜ਼ਾਂ ਮਿਕਸ ਕਰਦਾ ਇਹਦੇ ਵਿੱਚ ਮੈਂ, ਫਿਰ ਆਪਾਂ ਬਣਾਵਾਂਗੇ ਪਰੌਂਠਾ ਪਨੀਰ ਵਾਲਾ ਅੱਜ। ਪਰੌਂਠੇ ਕਦੇ ਕਦੇ ਵਧੀਆ ਲੱਗਦੇ ਨੇ। ਇੱਧਰ ਮੈਂ ਕੱਢ ਲਿਆ, ਪਨੀਰ ਬਣ ਚੁੱਕਿਆ। ਔਰ ਜਿਹੜਾ ਪਨੀਰ ਦਾ ਪਾਣੀ ਹੁੰਦਾ ਨਾ, ਸੱਚੀ ਇੰਨਾ ਵਧੀਆ ਹੁੰਦਾ ਨਾ, ਇਹ ਮੈਂ ਫਰਿੱਜ ਵਿੱਚ ਰੱਖ ਲੈਂਦੀ ਹੁੰਦੀ ਹਾਂ ਤੇ ਫਿਰ ਮੈਂ ਇਹਨਾਂ ਆਟਾ ਗੁੰਨਦੀ ਹੁੰਦੀ ਹਾਂ ਔਰ ਰੋਟੀ ਇੰਨੀ ਚਿੱਟੀ ਤੇ ਸੌਫਟ ਬਣਦੀ ਹੈ ਨਾ। ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਫਿਰ ਮੈਨੂੰ ਆਟਾ ਗੁੰਨਣ ਲਈ ਯੂਜ਼ ਕਰ ਲੈਂਦੀ ਹੁੰਦੀ ਹਾਂ। ਉਹ ਕਹਿੰਦੇ ਤੁਸੀਂ ਇਹਨੂੰ ਰੱਖਿਆ ਕਰੋ, ਪ੍ਰੋਟੀਨ ਰਿਚ ਹੁੰਦਾ ਔਰ ਰੋਟੀ ਬਹੁਤ ਸੌਫਟ ਬਣਦੀ ਹੈ। ਸੱਚੀ ਰੋਟੀ ਬਹੁਤ ਸੌਫਟ ਤੇ ਚਿੱਟੀ ਬਣਦੀ ਹੈ ਆਹ ਵਾਲੇ ਪਾਣੀ ਨਾਲ। ਮੈਂ ਫਰਿੱਜ ਵਿੱਚ ਰੱਖ ਲੈਂਦੀ, ਜਿੰਨੀ ਕੁ ਲੋੜ ਹੁੰਦੀ ਉਨੀ ਕੁ ਆਟਾ ਗੁੰਨ ਲੈਂਦੀ ਹਾਂ। ਤੇ ਇੱਧਰ ਦੁੱਧ ਬੋਇਲ ਹੋ ਚੁੱਕਾ, ਜਿਹੜਾ ਬਚਿਆ ਸੀ ਦੁੱਧ ਬੋਇਲ ਕਰ ਲਿਆ, ਕੁਛ ਮੈਂ ਪਨੀਰ ਕੱਢ ਲਿਆ ਤੇ ਪਨੀਰ ਨੂੰ ਮੈਂ ਇਹਨੂੰ ਕਰਦੀ ਹਾਂ ਸੈੱਟ ਆ ਡੱਬੇ ਵਿੱਚ ਕੱਢ ਕੇ ਇਹਦੇ ਵਿੱਚ ਸੈੱਟ ਕਰਦੇ ਹਾਂ। ਮੈਂ ਕਰ ਲਿਆ ਆਪਣਾ ਬ੍ਰੇਕਫਾਸਟ ਰੈਡੀ, ਪਨੀਰ ਪਰੌਂਠਾ, ਬਟਰ ਵੀ। ਫਿਰ ਪਰੌਂਠਾ ਖਾਣਾ ਨਾਲ ਬਟਰ ਵੀ ਚਾਹੀਦਾ ਹੈ ਨਾ, ਫਿਰ ਪੂਰਾ ਵਧੀਆ ਇੰਜੋਏ ਕਰਕੇ ਖਾਓ ਜੇ ਖਾਣਾ ਹੀ ਆ ਤਾਂ, ਕੋਈ ਗਿਲਟ ਨਾ ਰੱਖੋ ਮਨ ਵਿੱਚ, ਫਿਰ ਪੂਰਾ ਇੰਜੋਏ ਕਰੋ ਜਿਵੇਂ ਆਪਾਂ ਖਾਣਾ, ਆਪਾਂ ਨੂੰ ਵਧੀਆ ਲੱਗਦਾ ਖਾਣਾ। ਪਨੀਰ ਨਾ ਮੈਂ ਹੁਣ ਕੱਢਿਆ ਡੱਬੇ 'ਚੋਂ, ਪਨੀਰ ਮੇਕਰ 'ਚੋਂ, ਬਹੁਤ ਸੋਹਣੀ ਟਿੱਕੀ ਜੰਮ ਚੁੱਕੀ ਆ ਤੇ ਇਹਨੂੰ ਮੈਂ ਕੰਟੇਨਰ 'ਚ ਪਾ ਕੇ ਰੱਖ ਲੂੰ। ਔਰ ਘਰ ਦਾ ਪਨੀਰ ਨਾ ਫਰਿੱਜ ਵਿੱਚ ਖਰਾਬ ਵੀ ਨਹੀਂ ਹੁੰਦਾ ਬਿਨਾਂ ਪਾਣੀ ਤੋਂ, 3 ਦਿਨ 4 ਦਿਨ ਖਰਾਬ ਨਹੀਂ ਹੁੰਦਾ। ਡੱਬੇ 'ਚ ਪਾ ਕੇ ਇਹਨੂੰ ਮੈਂ ਰੱਖ ਲੂੰਗੀ, ਬਹੁਤ ਜ਼ਿਆਦਾ ਸੌਫਟ ਬਣਿਆ ਗਾ।
ਲੰਚ ਹੋ ਗਿਆ ਮੇਰਾ ਡਨ ਅਤੇ ਹੁਣ ਮੈਂ ਸੋਚ ਰਹੀ ਹਾਂ, ਮੈਂ ਡਾਈਨਿੰਗ ਹਾਲ 'ਚ ਆਈ ਹਾਂ ਅਤੇ ਇੱਥੇ ਮੈਂ ਥੋੜ੍ਹੀ ਸੈਟਿੰਗ ਚੇਂਜ ਕਰਨੀ ਸੀ। ਮੈਂ ਟੇਬਲ 'ਤੇ ਟਰੇਸ ਕੱਢੀਆਂ ਪਈਆਂ ਨੇ, ਸਰਵਿੰਗ ਟਰੇਸ, ਉਹਨਾਂ ਦੀ ਔਰਗਨਾਈਜੇਸ਼ਨ ਕਰਨੀ ਹੈ। ਪਹਿਲਾਂ ਮੈਂ ਡਰੋਰ 'ਚ ਰੱਖੀਆਂ ਹੋਈਆਂ ਸੀ, ਪਰ ਉਹ ਕਿਤੇ ਨਾ ਕਿਤੇ ਮੈਨੂੰ ਚੱਕਣੀਆਂ ਰੱਖਣੀਆਂ ਥੋੜ੍ਹੀਆਂ ਜਿਹੀ ਮੁਸ਼ਕਿਲ ਲੱਗਦੀਆਂ ਸੀਗੀਆਂ। ਫਿਰ ਮੈਂ ਹੁਣ ਉਹਨਾਂ ਦੀ ਸੈਟਿੰਗ ਕਰਦੀ ਹਾਂ ਅਤੇ ਤੁਹਾਨੂੰ ਦਿਖਾਉਂਦੀ ਹਾਂ। ਜਗ੍ਹਾ ਖਾਲੀ ਮੇਰੇ ਕੋਲ ਹੈ ਨਹੀਂ ਗੀ, ਪਰ ਮੈਂ ਖਾਲੀ ਕਰੂੰਗੀ, ਮੈਨੂੰ ਜਗ੍ਹਾ ਬਣਾਉਣੀ ਪਊਗੀ ਉਹਨਾਂ ਦੀ। ਅਤੇ ਆਹ ਵਾਲੇ ਪਲੇਟ ਵਾਲੇ ਔਰਗਨਾਈਜ਼ਰ ਮੈਂ ਕੱਢੇ ਨੇ, ਇਹਨਾਂ ਵਿੱਚ ਦੇਖਦੀ ਹਾਂ, ਦੋ ਨੇ ਮੇਰੇ ਕੋਲ ਇਹ, ਇਹਨਾਂ 'ਚ ਦੇਖਦੇ ਹਾਂ ਔਰਗਨਾਈਜ਼ ਕਰਕੇ। ਪਹਿਲਾਂ ਤਾਂ ਮੈਂ ਜਗ੍ਹਾ ਖਾਲੀ ਕਰਾਂ ਜਿੱਥੇ ਮੈਂ ਆਪਣੀ ਟਰੇਸ ਰੱਖਣੀ। ਆਹ ਹੈਗੀ ਹੈ ਕਬਰਡ। ਆਹ ਵਾਲਾ ਖਾਨਾ ਮੈਂ ਨੀਚੇ ਵਾਲਾ ਨਾ ਖਾਲੀ ਕਰਨ ਦਾ ਸੋਚ ਰਹੀ ਹਾਂ ਵੀ ਮੈਂ ਇੱਥੇ ਆਹ ਵਾਲੇ ਔਰਗਨਾਈਜ਼ਰ ਰੱਖਦਾ, ਆ ਵੀ ਜਾਣਗੇ, ਚਾਹੇ ਇਸ ਤਰ੍ਹਾਂ ਆ ਜੇ, ਚਾਹੇ ਇਸ ਤਰ੍ਹਾਂ ਆ ਜੇ, ਦੇਖਦੇ ਹਾਂ ਬਾਕੀ। ਵੀ ਇਹਦੇ ਵਿੱਚ ਮੈਂ ਟਰੇਸ ਰੱਖਦਾ। ਪਹਿਲਾਂ ਮੈਂ ਟਰੇਸ ਆਪਣੀਆਂ ਆਹ ਵਾਲੇ ਡਰੋਰ 'ਚ ਇੱਥੇ ਰੱਖੀਆਂ ਹੋਈਆਂ ਸੀਗੀਆਂ, ਇੱਥੋਂ ਚੱਕੀਆਂ ਨੇ ਮੈਂ, ਇੱਥੇ ਰੱਖੀਆਂ ਹੋਈਆਂ ਸੀ। ਫਿਰ ਆਹ ਡਰੋਰਸ ਮੈਂ ਕਲੀਨ ਕਰਨ ਦਾ ਸੋਚ ਰਹੀ ਸੀ, ਮੈਂ ਕਿਹਾ ਚਲੋ ਪਹਿਲਾਂ ਟਰੇਸ ਔਰਗਨਾਈਜ਼ ਕਰਦੇ ਹਾਂ, ਪਰ ਇਹ ਸਮਾਨ ਮੈਨੂੰ ਇੱਥੋਂ ਚੱਕਣਾ ਪਊ। ਇਹ ਸਮਾਨ ਇਹੋ ਜਿਹਾ ਯੂਜ਼ 'ਚ ਨਹੀਂ ਆਉਂਦਾ, ਜਿਵੇਂ ਪਿੱਛੋਂ ਪਲਾਸਟਿਕ ਦੀਆਂ ਕੁਛ ਮੈਲਾਮਾਈਨ ਦੇ ਕੌਲੀਆਂ ਪਈਆਂ ਨੇ, ਉਹ ਪਲੇਟਸ ਪਈਆਂ ਨੇ, ਆਹ ਦੂਜੀਆਂ ਕੋਪਰ ਵਾਲੀਆਂ ਕੜਾਹੀਆਂ ਪਈਆਂ ਨੇ, ਇਹ ਯੂਜ਼ 'ਚ ਨਹੀਂ ਆਉਂਦੇ ਕਿਉਂਕਿ ਇਹਨਾਂ ਸਾਈਜ਼ ਬਹੁਤ ਛੋਟਾ, ਕੁਆਂਟਿਟੀ ਘੱਟ ਹੀ ਪੈਂਦੀ ਇਹਨਾਂ 'ਚ ਸਮਾਨ ਦੀ। ਅਤੇ ਇਹ ਮੈਂ ਸੋਚ ਰਹੀ ਕਿਸੇ ਬਾਕਸ 'ਚ ਪਾ ਕੇ ਮੈਂ ਅਲੱਗ ਤੋਂ ਕਿਤੇ ਇੱਥੇ ਇੱਕ ਕਰੋਕਰੀ ਵਾਲੀ ਕਬਰਡ 'ਚ ਉੱਪਰਲੇ ਖਾਨੇ ਵਿੱਚ ਰੱਖਦਾ। ਆਹ ਡਰਾਈ ਫਰੂਟ ਵਾਲੇ ਬਾਕਸਿਸ ਨੇ, ਆਹ ਜਾਰਸ ਨੇ, ਅਤੇ ਆਹ ਖਾਲੀ ਜਦੋਂ ਮੈਂ ਦਹੀਂ ਜਮਾਉਣੀ ਹੁੰਦੀ ਹੈ ਮੈਂ ਇੱਥੋਂ ਚੱਕ ਕੇ ਲੈ ਜਾਂਦੀ। ਇੱਕ ਕਿਚਨ ਮੇਰੇ ਕੋਲ ਆਲਰੇਡੀ ਲੱਗਿਆ ਪਿਆ ਇਹ ਸੈਰਾਮਿਕ ਦਾ ਗੜਬੀ ਜੀ। ਆਹ ਵਾਲਾ ਖਾਨਾ ਖਾਲੀ ਕਰਦੀ ਹਾਂ ਪਹਿਲਾਂ ਮੈਂ, ਆਹ ਵਾਲਾ ਸਮਾਨ ਟਿਕਾਉਣਾ ਪਊ ਮੈਨੂੰ ਕੱਢ ਕੇ ਕਿਤੇ ਨਾ ਕਿਤੇ, ਫਿਰ ਉਸ ਤੋਂ ਬਾਅਦ ਮੈਂ ਕਰਦੀ ਹਾਂ ਸੈਟਿੰਗ। ਅਤੇ ਹੁਣ ਮੈਂ ਇਹ ਵਾਲੇ ਕੈਬੀਨਟ ਦਾ ਸਾਰਾ ਸਮਾਨ ਕੱਢੂੰਗੀ ਬਾਹਰ। ਸਮਾਨ ਕੱਢ ਕੇ ਮੈਂ ਅਲੱਗ ਜਗ੍ਹਾ 'ਤੇ ਰੱਖ ਦੂੰ, ਕਿਉਂਕਿ ਇਹਦੇ ਵਿੱਚ ਇਹੋ ਜਿਹਾ ਸਮਾਨ ਸੀ ਜੋ ਯੂਜ਼ 'ਚ ਆਉਂਦਾ ਨਹੀਂ ਸੀਗਾ। ਅਤੇ ਮੈਂ ਇਹਨੂੰ ਅਲੱਗ ਤੋਂ ਇੱਕ ਕਾਰਡਬੋਰਡ ਦੇ ਬਾਕਸ ਵਿੱਚ ਪਾ ਕੇ ਰੱਖ ਦੂੰਗੀ। ਇਹ ਕਾਰਡਬੋਰਡ ਦੇ ਬਾਕਸ ਨੇ, ਇਹਨਾਂ ਵਿੱਚ ਪਾ ਕੇ ਨਾ ਸਾਈਡ 'ਤੇ ਰੱਖ ਦੂੰਗੀ। ਫਿਰ ਮੈਂ ਸੋਚਿਆ ਚਲੋ ਇਹ ਸਪੇਸ ਉਹ ਸਮਾਨ ਵਾਸਤੇ ਯੂਜ਼ ਕਰੀਏ ਜਿਹੜਾ ਆਪਾਂ ਰੈਗੂਲਰ ਆਪਾਂ ਨੂੰ ਸਮਾਨ ਚਾਹੀਦਾ ਗਾ। ਅਤੇ ਕਾਰਡਬੋਰਡ ਦੇ ਬਾਕਸ ਵਿੱਚ ਪਾ ਕੇ ਮੈਂ ਰੱਖ ਦੂੰਗੀ। ਇਹ ਨਾ ਇੱਕ ਕਵਰ ਕੱਪ ਜਿਹੇ 'ਚ ਉਹ ਪਈ ਸਪੂਨਸ ਪਈ ਸੀ ਸਟੀਲ ਦੇ ਨਵੇਂ ਬਿਲਕੁਲ। ਉਹ ਤਾਂ ਮੇਰੇ ਕੋਲ ਕਿਚਨ 'ਚ ਵੀ ਦੋ ਸੈੱਟ ਅਲੱਗ ਤੋਂ ਨਵੇਂ ਰੱਖੇ ਪਏ ਨੇ ਗੈਸਟ ਵਾਸਤੇ, ਅਤੇ ਹਜੇ ਮੈਨੂੰ ਇੰਨੇ ਸਪੂਨਸ ਦੀ ਲੋੜ ਨਹੀਂ ਸੀ, ਇਹ ਵੀ ਮੈਂ ਇਹਦੇ ਵਿੱਚ ਹੀ ਰੱਖਤੀ। ਅਤੇ ਸਾਰਾ ਖਾਨਾ ਕਰ ਲੈਣੇ ਖਾਲੀ, ਨਾਲੇ ਅੰਦਰੋਂ cleaning ਹੋ ਜੂਗੀ, ਨਾਲੇ ਜਿਹੜਾ ਨਵਾਂ ਸਮਾਨ ਮੈਂ ਟਿਕਾਉਣਾ ਫਿਰ ਉਹਦੀ ਸੈਟਿੰਗ ਹੋ ਜੂਗੀ। ਕਈ ਵਾਰ ਆਪਾਂ ਨੂੰ ਕੋਈ ਸੈਟਿੰਗ ਨਾ ਬਦਲਣੀ ਪੈਂਦੀ ਹੈ ਕਿਸੇ ਕਾਰਨ ਕਰਕੇ, ਨਹੀਂ ਠੀਕ ਆਉਂਦੀ ਹੈਗੀ। ਮੈਂ ਵੀ ਕਾਫੀ ਟਾਈਮ ਤੋਂ ਸੋਚ ਰਹੀ ਸੀ ਵੀ ਟਰੇਸ ਵਾਸਤੇ ਮੈਂ ਕੀ ਕਰਾਂ। ਕਈ ਵਾਰ ਤਾਂ ਮੈਂ ਟਰੇਸ ਲਈ ਔਰਗਨਾਈਜ਼ਰ ਵੀ ਸਰਚ ਕੀਤੇ, ਅਤੇ ਫਿਰ ਮੈਨੂੰ ਔਰਗਨਾਈਜ਼ਰ ਜਿਹੋ ਜਿਹਾ ਮੈਂ ਘਰੇ ਮੇਰੇ ਕੋਲ ਪਏ ਸੀ ਪਲੇਟ ਵਾਲੇ, ਮੈਨੂੰ ਉਹੋ ਜਿਹੇ ਮਿਲੇ ਜਾਂ ਵੂਡਨ ਮਿਲੇ। ਮੈਂ ਕਿਹਾ ਚਲੋ ਫਿਰ ਹੋਰ ਪੈਸੇ ਕਿਉਂ ਲਾਉਣੇ ਨੇ, ਮੇਰੇ ਕੋਲ ਪਏ ਨੇ ਪਲੇਟ ਔਰਗਨਾਈਜ਼ਰ, ਮੈਂ ਇਹੀ ਯੂਜ਼ ਕਰ ਲੈਂਦੀ ਹਾਂ। ਟਰੇ ਸਾਰੀ ਹੋ ਗਈ ਔਰਗਨਾਈਜ਼, ਬਹੁਤ ਵਧੀਆ ਔਰਗਨਾਈਜੇਸ਼ਨ ਹੋਈ ਹੈ। ਥੋੜ੍ਹਾ ਜਿਹਾ ਸਮਾਨ ਇੱਧਰ ਉੱਧਰ ਕਰਨਾ ਪੈਂਦਾ, ਦੇਖਣਾ ਪੈਂਦਾ ਕਿਹੜੀ ਚੀਜ਼ ਕਿੱਥੇ ਆਉਂਦੀ ਹੈ। ਟਰੇਸ ਮੈਂ ਸਾਰੇ ਔਰਗਨਾਈਜ਼ ਕਰਤੀਆਂ। ਪਿੱਛੇ ਦੋ ਟਰੇਸ ਪਈਆਂ ਨੇ, ਆਹ ਵਾਲੀ ਸਭ ਤੋਂ ਵੱਡੀ ਹੈ, ਬਹੁਤ ਵੱਡੀ ਹੈ, ਇਹਦੇ ਵਿੱਚ ਨਹੀਂ ਆ ਰਹੀ ਸੱਚੀ ਤਰ੍ਹਾਂ ਨਹੀਂ। ਆਹ ਵਾਲੀ ਹੈਵੀ ਬਹੁਤ ਜ਼ਿਆਦਾ ਭਾਰੀ, ਉਹ ਸਾਰੇ ਰੈਕ ਦੀ ਸਟੈਂਡ ਦੀ ਸੈਟਿੰਗ ਖਰਾਬ ਕਰ ਰਹੀ ਸੀ।
ਤੇ ਇਸ ਤਰ੍ਹਾਂ ਮੈਂ ਟਰੇਸ ਆਰਗੇਨਾਈਜ਼ ਕਰਦੀ ਹਾਂ। ਇੱਥੋਂ ਨਾ ਯੂਜ਼ ਕਰਨੀ ਫਿਰ ਈਜ਼ੀ ਹੋ ਜਾਣਗੇ, ਇੱਕ ਇਕੱਲੀ ਇਕੱਲੀ ਟਰੇ ਆਰਾਮ ਨਾਲ ਚੱਕ ਸਕਦੇ। ਉੱਥੇ ਮੈਨੂੰ ਸਾਰੀਆਂ ਪਹਿਲਾਂ ਚੱਕਣੀ ਪੈਂਦੀ, ਵਿੱਚੋਂ ਇੱਕ ਸਿਲੈਕਟ ਕਰਕੇ ਮੈਨੂੰ ਕੱਢਣੀ ਪੈਂਦੀ, ਫੇਰ ਰੱਖਣੀਆਂ ਪੈਂਦੀਆਂ। ਸੈਟਿੰਗ ਨਹੀਂ ਮੇਰੀ ਸਹੀ ਬਣ ਰਹੀ ਸੀ। ਤੇ ਪਿੱਛੇ ਪਿਆ ਸਰਵਿਸ ਸਪੂਨ ਵਾਲਾ ਬਾਕਸ, ਉਹ ਗੈਸਟ ਕਦੇ ਕਦਾਈ ਆਉਂਦੇ ਨੇ, ਕਦੇ ਕਦਾਈ ਲੋੜ ਪੈਂਦੀ, ਫਿਰ ਪਿੱਛੋਂ ਚੱਕਿਆ ਜਾਂਦਾ ਬਸ। ਇਹ ਅਨਯੂਜ਼ਡ ਸਮਾਨ ਪਿਆ, ਲੋੜ ਪਈ ਤਾਂ ਚੱਕ ਲਾਂਗੇ, ਰੋਜ਼ ਰੋਜ਼ ਤਾਂ ਦੇਖੋ ਆਪਾਂ ਨੂੰ ਚਾਹੀਦਾ ਵੀ ਨਹੀਂ ਹੈਗਾ। ਤੇ ਜਿਹੜਾ ਡਰਾਈ ਫਰੂਟ ਜਾਰਸ ਵਾਲਾ ਕੰਟੇਨਰ ਸੀ ਉਹ ਮੈਂ ਇੱਥੇ ਲਗਾਤਾ, ਇੱਥੇ ਜਗ੍ਹਾ ਬਣਾਤੀ, ਇਹਦੇ ਵਿੱਚ ਆ ਗਿਆ ਡਰਾਈ ਫਰੂਟ ਵਾਲੇ ਜਾਰਸ। ਇਸ ਤਰ੍ਹਾਂ ਸੈਟਿੰਗ ਕਰੀ ਆ। ਉਹ ਬਾਕਸ 'ਚ ਮੈਂ ਉੱਪਰ ਸਮਾਨ ਪਾ ਕੇ ਰੱਖਤਾ ਜਿਹੜਾ ਮੈਂ ਨੀਚੇ ਵਾਲੇ ਖਾਨੇ 'ਚੋਂ ਚੱਕਿਆ ਸੀ, ਨਹੀਂ ਚਾਹੀਦਾ ਸੀ। ਆਹ ਵਾਲੇ ਬਾਕਸ 'ਚ ਨਾ ਉੱਪਰ ਪਾ ਕੇ ਰੱਖਤਾ ਸਮਾਨ ਉਹਦੇ ਵਿੱਚ। ਇਹਦੇ ਵਿੱਚ ਵੀ ਸਾਰਾ ਅਨਯੂਜ਼ਡ ਸਮਾਨ ਪਿਆ। ਆਹ ਇੱਕ ਪਲਾਸਟਿਕ ਦਾ ਪਤਾ ਨਹੀਂ ਕੀ ਪਿਆ, ਕੀ ਕਵਾਂਗੇ, ਲੋਟਾ ਜਾਂ ਵਟਐਵਰ। ਤੇ ਉਹ ਪਿੱਛੇ ਮੇਰਾ ਵੇਇੰਗ ਸਕੇਲ ਪਿਆ ਪੁਰਾਣਾ, ਨਹੀਂ ਚੱਲਦਾ। ਆਹ ਮੈਂ ਇਹਦੇ ਵਿੱਚ ਸਮਾਨ ਪਾ ਕੇ ਰੱਖਦਾ ਜਾਂ ਨੀਚੋਂ ਚੱਕਿਆ। ਇੱਥੇ ਵੀ ਪਿਆ ਬਸ ਆਹੀ ਕੁਛ ਪਿਆ ਸਮਾਨ ਜੋ ਤੁਹਾਨੂੰ ਦਿਖ ਰਿਹਾ। ਫਰੂਟ ਵਾਲੀਆਂ ਬਾਸਕਟਸ ਨੇ, ਪਿੱਛੇ ਵੁਡਨ ਟਰੇ ਪਈ ਆ, ਇੱਕ ਵੁਡਨ ਬਾਸਕਟ ਪਈ ਆ, ਇਸ ਤਰ੍ਹਾਂ ਦਾ ਕੁਛ ਸਮਾਨ ਹੈ। ਆਹ ਨੀਚੇ ਇੱਕ ਡਿਨਰ ਸੈੱਟ ਆ ਗਿਆ। ਆਹ ਮੇਰੇ ਵਿਆਹ ਵਾਲਾ ਡਿਨਰ ਸੈੱਟ ਆ, ਉਦੋਂ ਦਾ ਯੂਜ਼ ਕਰਦੇ ਆ। ਸਾਡੇ ਗੈਸਟ ਹੀ ਬਹੁਤ ਘੱਟ ਆਉਂਦੇ ਨੇ, ਘੱਟ ਯੂਜ਼ ਹੁੰਦਾ, ਇਸ ਕਰਕੇ ਵਧੀਆ ਪਿਆ ਕੁਛ ਆਪਾਂ ਰੱਖਦੇ ਸੰਭਾਲ ਕੇ, ਹੈ ਨਾ। ਥੋੜ੍ਹਾ ਐਂ ਨਹੀਂ ਹੈਗਾ ਵੀ ਉਵੇਂ ਸੁੱਟ ਫੁੱਟ ਕਰਤਾ। ਇਹ ਵਾਲੇ 'ਚ ਦੋ ਡਿਨਰ ਸੈੱਟ ਪਏ ਨੇ। ਯਾਨੀ ਕਿ ਆਰਗੇਨਾਈਜੇਸ਼ਨ ਵਧੀਆ, ਹਰ ਇੱਕ ਚੀਜ਼ ਆਪਾਂ ਨੂੰ ਮਿਲ ਜੇ ਜਦੋਂ ਵੀ ਆਪਾਂ ਨੂੰ ਕੋਈ ਚੀਜ਼ ਦੀ ਲੋੜ ਹੋਵੇ। ਇਹ ਨਾ ਹੋਵੇ ਵੀ ਆਪਾਂ ਨੂੰ ਲੱਭਣੀ ਪਵੇ ਕਿੱਥੇ ਆ ਕੋਈ ਚੀਜ਼, ਕਿਤੇ ਪਈ ਆ, ਕੋਈ ਕਿਤੇ ਪਈ ਆ, ਉਹ ਨਾ ਹੋਵੇ। ਹਰ ਇੱਕ ਚੀਜ਼ ਇਕੱਠੀ ਇੱਕ ਜਗ੍ਹਾ 'ਤੇ ਆਪਾਂ ਨੂੰ ਮਿਲ ਜੇ ਜੋ ਵੀ ਆਪਾਂ ਚੱਕਣਾ। ਸਾਰੀ ਆਰਗੇਨਾਈਜੇਸ਼ਨ ਬਹੁਤ ਜ਼ਿਆਦਾ ਵਧੀਆ ਹੋ ਗਈ। ਹੁਣ ਮੈਂ ਆਹ ਵਾਲੇ ਡਰਾਅਰਸ ਦੀ cleaning ਅਤੇ ਆਰਗੇਨਾਈਜੇਸ਼ਨ ਕਰਦੀ ਹਾਂ, ਹੈ ਨਾ। ਸਾਫ਼ ਤਾਂ ਵਿੱਚੋਂ ਹੈਗੇ ਨੇ, ਪਰ ਕਿਤੇ ਨਾ ਕਿਤੇ ਸਮਾਨ ਆਪਾਂ ਯੂਜ਼ ਕਰਦੇ ਹਾਂ, ਕੱਢ ਲਿਆ ਸਮਾਨ ਵਾਪਸ ਰੱਖ ਤਾਂ ਸੈਟਿੰਗ ਟਾਈਮ ਬਾਅਦ ਖਰਾਬ ਹੋ ਜਾਂਦੀ ਆ। ਦੁਬਾਰਾ ਆਰਗੇਨਾਈਜ਼ ਕਰਕੇ ਰੱਖਦੇ ਨਾਲ ਧਿਆਨ ਚ ਆਜੂ ਵੀ ਕੀ ਕੁਛ ਪਿਆ। ਔਰ ਕਾਫੀ ਟਾਈਮ ਬਾਅਦ ਆਪਾਂ ਸਾਫ਼ ਸਫਾਈ ਕਰਦੇ ਨਹੀਂ ਕਾਫੀ ਟਾਈਮ, ਜਾਂ ਭੁੱਲ ਵੀ ਜਾਂਦੇ ਵੀ ਆਪਾਂ ਕੀ ਸਮਾਨ ਇੱਥੇ ਰੱਖਿਆ ਹੋਇਆ। ਉਹੀ ਮੈਂ cleaning ਕਰਦੀ ਹਾਂ ਵਾਲੇ ਡਰਾਅਰ ਦੀ, ਪਤਾ ਲੱਗ ਜੂ ਵੀ ਕੀ ਕੁਛ ਇਹਦੇ ਵਿੱਚ ਹੈਗਾ। ਹੁਣ ਮੈਂ ਸਫਾਈ ਕਰੂੰਗੀ ਆਹ ਵਾਲੇ ਡਰਾਅਰਸ ਦੀ। ਪਹਿਲਾਂ ਮੇਰੀਆਂ ਟਰੇ, ਸਰਵਿੰਗ ਟਰੇਸ ਆਹ ਵਾਲੇ ਡਰਾਅਰ 'ਚ ਪਈਆਂ ਹੁੰਦੀਆਂ ਸੀਗੀਆਂ, ਅਤੇ ਹੁਣ ਇਹਨਾਂ ਡਰਾਅਰਸ ਦੀ ਸਫਾਈ ਕਰਦਾ ਨਹੀਂ, ਕਿਉਂਕਿ ਬਹੁਤ ਟਾਈਮ ਹੋ ਗਿਆ ਸੀ ਸਾਫ਼ ਸਫਾਈ ਆਰਗੇਨਾਈਜੇਸ਼ਨ ਇਹਨਾਂ ਦੀ ਹੋਈ ਨੂੰ, ਕਾਫੀ ਟਾਈਮ ਤੋਂ ਮੈਂ ਕਰ ਰਹੀ ਹਾਂ। ਫਿਰ ਉਹ ਆਪਣਾ ਸਮਾਨ ਦਾ ਨਾ ਫੁੱਲਣ ਲੱਗ ਜਾਂਦਾ ਜਦੋਂ ਆਪਾਂ ਨੂੰ ਬਹੁਤ ਟਾਈਮ ਹੋ ਜੇ ਸਾਫ਼ ਸਫਾਈ ਕਰੇ ਨੂੰ। ਫਿਰ ਆਪਾਂ ਨੂੰ ਐਂ ਲੱਗਦਾ ਵੀ ਬਹੁਤ ਸਮਾਨ ਪਿਆ ਆਪਣੇ ਕੋਲੇ, ਵੀ ਦਰਾਜ ਭਰੇ ਪਏ ਨੇ। ਫਿਰ ਆਪਾਂ ਜਦੋਂ ਸਮਾਨ ਕੱਢ ਕੇ ਦੁਬਾਰੇ ਤੋਂ ਸੈਟਿੰਗ ਕਰ ਦਿੰਦੇ, ਰੀਆਰਗੇਨਾਈਜੇਸ਼ਨ ਕਰ ਦਿੰਦੇ, cleaning ਕਰ ਦਿੰਦੇ, ਫਿਰ ਉਹੀ ਜਗ੍ਹਾ ਆਪਾਂ ਨੂੰ ਬਹੁਤ ਵਧੀਆ ਲੱਗਦੀ, ਵਿੱਚੋਂ ਸਪੇਸ ਜ਼ਰੂਰ ਨਿਕਲ ਕੇ ਆਊਗੀ ਫਿਰ, ਕਿਉਂਕਿ ਜਦੋਂ ਆਪਾਂ ਸਫਾਈ ਨਹੀਂ ਕਰਦੇ ਕਾਫੀ ਟਾਈਮ ਲਈ, ਉਹ ਜਗ੍ਹਾ ਫੁੱਲੀ ਰਹਿੰਦੀ, ਸਮਾਨ ਫੁੱਲਿਆ ਫੁੱਲਿਆ ਰਹਿੰਦਾ। ਫਿਰ ਕਈ ਵਾਰ ਆਪਾਂ ਕੋਈ ਚੀਜ਼ ਰੱਖ ਕੇ ਭੁੱਲ ਵੀ ਜਾਂਦੇ ਹਾਂ ਜੋ ਆਪਣੇ ਯਾਦ ਨਹੀਂ ਹੁੰਦਾ। ਇਸ ਕਰਕੇ ਜਦੋਂ ਸਫਾਈ ਕਰਦੇ ਹਾਂ, ਸੈਟਿੰਗ ਕਰਦੇ ਹਾਂ, ਫਿਰ ਚੀਜ਼ਾਂ ਵੀ ਆਪਣੇ ਧਿਆਨ 'ਚ ਆਉਂਦੀਆਂ ਨੇ।
ਬਸ ਜ਼ਿਆਦਾ ਸਮਾਨ ਨਹੀਂ ਹੈਗਾ ਇਹ ਡਰੋਰਸ ਵਿੱਚ, ਇਹ ਨਹੀਂ ਹੈਗਾ ਵੀ ਬਹੁਤ ਰੈਗੂਲਰ ਯੂਜ਼ ਹੋਣ ਵਾਲਾ ਸਮਾਨ ਆ। ਹਾਂ, ਜਿਵੇਂ ਜਿਵੇਂ ਚਲੋ ਕਦੇ ਕਦਾਈ ਯੂਜ਼ ਹੋਣ ਵਾਲਾ ਸਮਾਨ ਆ। ਇੱਕ ਸਮਾਨ ਦੀ ਨਾ ਬਸ ਜਗ੍ਹਾ ਬਣ ਜਾਂਦੀ ਘਰ ਵਿੱਚ, ਹੋਰ ਕੁਛ ਨਹੀਂ। ਹਰ ਇੱਕ ਸਮਾਨ ਦੀ ਇੱਕ ਪ੍ਰੋਪਰ ਜਗ੍ਹਾ ਹੋਣੀ ਚਾਹੀਦੀ ਹੈਗੀ ਅਤੇ ਫਿਰ ਆਪਾਂ ਉਹ ਸਮਾਨ ਯੂਜ਼ ਵੀ ਕਰ ਸਕਦੇ ਹਾਂ ਅਤੇ ਆਪਣੀ ਨਿਗਾਹ ਵਿੱਚ ਵੀ ਰਹਿੰਦਾ। ਲਓ ਜੀ, cleaning ਵੀ ਹੋ ਗਈ ਅਤੇ ਔਰਗਨਾਈਜੇਸ਼ਨ ਵੀ ਹੋ ਗਈ ਦੁਬਾਰਾ। ਦੇਖੋ ਕਿੰਨਾ ਸੋਹਣਾ ਔਰਗਨਾਈਜ਼ ਹੋ ਕੇ ਤਾਂ ਬਹੁਤ ਵਧੀਆ ਲੱਗਦੀ ਹਰ ਇੱਕ ਜਗ੍ਹਾ। ਪਹਿਲਾਂ ਮੈਂ ਇੱਥੇ ਟਰੇਸ ਰੱਖਦੀ ਹੁੰਦੀ ਸੀ ਆਹ ਮੈਟ ਦੇ ਉੱਪਰ, ਕਈ ਵਾਰ ਮੈਟ ਕੱਢਣੇ ਹੁੰਦੇ ਮੈਨੂੰ ਤਾਂ ਵੀ ਪ੍ਰੋਬਲਮ ਆਉਂਦੀ, ਟਰੇਸ ਚਾਹੀਦੀ ਹੁੰਦੀ ਤਾਂ ਵੀ ਪ੍ਰੋਬਲਮ ਆਉਂਦੀ। ਸਫਾਈ ਵੀ ਹੋ ਗਈ ਅਤੇ ਔਰਗਨਾਈਜੇਸ਼ਨ ਵੀ ਹੋ ਗਈ। ਇੰਨੀਆਂ ਸਾਰੀਆਂ ਬੋਟਲਸ ਮੇਰੇ ਕੋਲ ਪਈਆਂ ਨੇ, ਮੈਨੂੰ ਪਤਾ ਨਹੀਂ ਸੀ ਪਈਆਂ ਨੇ, ਮੈਂ ਇੰਨੀਆਂ ਇਕੱਠੀਆਂ ਕਰਕੇ ਅੰਦਰ ਜਾਂਦੇ ਦਵਿੰਦਰ ਕਹਿਣਗੇ ਲੈ ਲੈ, ਮੈਂ ਕਿਹਾ ਮੈਨੂੰ ਯਾਦ ਨਹੀਂ ਵੀ ਹੈਗੀ ਇੱਕ ਨਾ ਹੈਗੀ, ਕਹਿਣ ਕੋਈ ਗੱਲ ਨਹੀਂ ਫਿਰ ਕੇ ਲੈ ਲੈ, ਘਰੇ ਚੀਜ਼ ਕੰਮ ਆ ਜੂਗੀ। ਆਹ ਵਾਲੀਆਂ ਦੋ ਪਈਆਂ ਨੇ, ਚਲੋ ਘਰੇ ਯੂਜ਼ ਹੋਈ ਜਾਣਗੀਆਂ। ਅਤੇ ਨੈਕਸਟ ਡਰੋਰ ਵਿੱਚ ਕੁਛ ਇਸ ਤਰ੍ਹਾਂ ਮੈਂ ਸੈਟਿੰਗ ਕਰੀ ਹੋਈ ਆ। ਆਹ ਬਾਕਸ ਵਿੱਚ ਜਦੋਂ ਮੈਂ ਦੇਖੋ ਆਪਾਂ ਆਹ ਬਾਕਸ ਘਰੇ ਬਣਾਉਂਦੇ ਹਾਂ ਹੈ ਨਾ, ਤਾਂ ਇਹ ਵੀ ਕਿਤੇ ਨਾ ਕਿਤੇ ਆਪਾਂ ਸਮਾਨ ਸੈੱਟ ਕਰਦੇ ਹਾਂ, ਔਰਗਨਾਈਜ਼ ਕਰਦੇ ਹਾਂ, cleaning ਕਰਦੇ ਹਾਂ, ਕਿਤੇ ਨਾ ਕਿਤੇ ਕੰਮ ਆ ਜਾਂਦੇ ਨੇ। ਇਹਦੇ ਵਿੱਚ ਮੈਂ ਨਿੱਕਾ ਮੋਟਾ ਸਮਾਨ ਜਿਹਾ ਪਾ ਲਿਆ, ਜਿਵੇਂ ਮੈਂ cleaning ਵਾਲੇ ਬਰੱਸ਼ ਹੋ ਗਏ, ਜੋ ਮੈਨੂੰ ਲੋੜ ਹੁੰਦੀ ਮੈਂ ਯੂਜ਼ ਕਰ ਲੈਂਦੀ ਹਾਂ, ਸੁਕਾ ਕੇ ਕਲੀਨ ਕਰਕੇ ਇੱਧਰ ਰੱਖ ਜਾਂਦੀ ਹਾਂ। ਕਲੋਥ ਕਲਿੱਪਸ ਹੋ ਗਈਆਂ, ਬਾਹਰ ਮੇਰੇ ਕੋਲ ਪਈਆਂ ਨੇ, ਜਸਟ ਐਕਸਟਰਾ ਨੇ। ਆਹ ਬਰੱਸ਼, ਬੈਟਰੀਜ਼ ਹੋ ਗਈਆਂ, pen drive I think so, ਅਤੇ ਨੀਚੇ ਆਹ ਦੀਵੇ ਵਗੈਰਾ ਬਚੇ ਪਏ ਨੇ ਦੀਵਾਲੀ ਵਾਲੇ। ਇਹਦੇ ਵਿੱਚ ਸਾਰੇ ਆਹ ਟਿਸ਼ੂ ਪੇਪਰ ਹੋ ਗਏ ਅਤੇ ਆਹ ਸਾਡਾ ਝੋਲਾ ਹੋ ਗਿਆ ਟਰੈਵਲ ਵਾਲਾ, ਜੋ ਸਮਾਨ ਲੈ ਕੇ ਆਉਂਦੇ ਹਾਂ ਖਾਣ ਪੀਣ ਵਾਲਾ। ਇੱਕ ਆਹ ਪਿਆ, ਦੋ ਨੇ ਲੱਗੇ ਹੋਏ ਨੇ। ਇਹਦੇ ਵਿੱਚ ਬਿਲਕੁਲ ਨਵੀਂ ਪ੍ਰੈਸ ਪਈ ਹੈ, ਜਮਾਂ ਨਵੀਂ ਪ੍ਰੈਸ ਪਈ ਹੈ ਇਹਦੇ ਵਿੱਚ, ਪਤਾ ਨਹੀਂ ਕਾਹਦੇ ਨਾਲ ਮਿਲੀ ਸੀ ਇਹ। ਅਤੇ ਆਹ ਖਾਲੀ ਲਿਫਾਫੇ ਨੇ ਵੱਡੇ ਸਾਈਜ਼ ਦੇ ਨੇ, ਉਹਦੇ ਵਿੱਚ ਵੀ ਖਾਲੀ ਲਿਫਾਫੇ ਨੇ, ਉਹ ਵੀ ਵੱਡੇ ਸਾਈਜ਼ ਦੇ ਨੇਗੇ, ਜੋ ਕਦੇ ਕਦਾਈ ਚਾਹੀਦੇ ਹੁੰਦੇ ਨੇ, ਫਿਰ ਮੈਂ ਅਲੱਗ ਹੀ ਰੱਖੇ ਹੋਏ ਨੇ ਇਹ ਲਿਫਾਫਿਆਂ 'ਚ ਰੱਖਦੀ, ਫਿਰ ਵਿੱਚ ਹੀ ਗਾਹ ਜਿਹਾ ਪਿਆ ਰਹਿੰਦਾ। ਨੀਚੇ ਵਾਲੇ ਡਰੋਰ 'ਚ ਵੀ ਇਹੋ ਜਿਹਾ ਸਮਾਨ ਆ ਜੋ ਕਦੇ ਲੋੜ ਹੀ ਨਹੀਂ ਪੈਂਦੀ ਹੈਗੀ। ਆ ਮੇਰੇ ਮੋਡੇਰ ਵਾਲੇ ਪ੍ਰੋਡਕਟ ਨਾਲ ਬੈਗ ਮਿਲੇ ਸੀ, ਦੋ ਨੇ। ਅਤੇ ਆਹ ਮੇਰੇ ਪੁਰਾਣੇ ਟਰਾਈਪੋਡ ਟੁੱਟਿਆ ਹੋਇਆ, ਆਹ ਖਾਲੀ ਡੱਬਾ, ਨਿੱਕਾ ਮੋਟਾ ਸਮਾਨ ਜਿਹਾ ਪਿਆ, ਆਹ ਐਕਸਟਰਾ ਬਾਥਰੂਮ ਮੈਟ ਪਏ ਨੇ, ਬਸ ਐਂ ਜਿਹੇ ਸਮਾਨ ਆ। cleaning ਹੋ ਗਈ, ਔਰਗਨਾਈਜੇਸ਼ਨ ਹੋ ਗਈ ਨਵੇਂ ਸਿਰੇ ਤੋਂ, ਨਾਲ ਮੈਂ ਟਾਈਮ ਪਾਸ ਕਰ ਲਿਆ ਹੈ ਨਾ। ਟਾਈਮ ਹੋ ਗਿਆ 4 ਵਜੇ ਦਾ। ਮੈਂ ਲੈ ਕੇ ਚਾਹ ਕਰਕੇ, ਅੱਜ ਮੈਂ ਥੋੜ੍ਹੀ ਲੇਟ ਹੋ ਗਈ ਕਿਉਂਕਿ ਮੇਰੇ ਪਤਾ ਨਹੀਂ ਕਿਉਂ ਮੈਨੂੰ ਐਂ ਲੱਗਦਾ ਜਿਵੇਂ ਮੇਰੇ ਤੇਜ਼ਾਬ ਬਣਿਆ ਪਿਆ। ਦੁਪਹਿਰੇ ਵੀ ਮੈਂ ਰੋਟੀ ਵਧੀਆ ਤਰੀਕੇ ਨਾਲ ਖਾਧੀ, ਦਾਲ ਸਬਜ਼ੀ ਬਹੁਤ ਥੋੜ੍ਹੀ ਖਾਧੀ ਆ ਬਸ। ਚਾਹ ਕਰਕੇ ਦੇਖਿਆ ਤਾਂ ਮੈਂ ਕੈਪਸੂਲ ਲੈ ਲਿਆ ਸੀ ਤੇਜ਼ਾਬ ਦਾ, ਜਦੋਂ ਜ਼ਿਆਦਾ ਔਖੀ ਹੋਵਾਂ ਫੇਰ ਲੈਂਦੀ ਹਾਂ, ਉਹ ਵੈਸੇ ਬਹੁਤ ਘੱਟ ਬਣਦਾ, ਕਦੇ ਹੁੰਦਾ ਵੀ ਐਂ ਕੋਈ ਫੀਲ ਆਉਂਦਾ ਮੈਨੂੰ ਤੇਜ਼ਾਬ ਵਾਂਗੂ। ਚਾਹ ਪੀਣ ਤੋਂ ਬਾਅਦ ਫਿਰ ਮੈਂ ਕੱਟੂੰਗੀ ਸਬਜ਼ੀ ਪੇਠੇ ਦੀ, ਪੇਠਾ ਪਿਆ ਫਰਿੱਜ ਵਿੱਚ, ਪੇਠੇ ਦੀ ਸਬਜ਼ੀ ਬਣਾਉਂਗੀ ਸ਼ਾਮ ਨੂੰ, ਨਾਲ ਮੈਂ ਕੱਲ੍ਹ ਲੰਚ ਵਿੱਚ ਖਾ ਲੂੰਗੀ। ਕੱਪੜੇ ਧੋਣੇ ਨੇ, ਧੋਊਂਗੀ ਕੱਲ੍ਹ ਨੂੰ, ਪਰ ਅੱਜ ਮਸ਼ੀਨ 'ਚ ਨਾ ਹੁਣ ਮੈਂ ਸ਼ਾਮ ਨੂੰ ਲੋਡ ਕਰ ਦੂੰਗੀ ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਇੰਨੇ ਕੁ ਕੱਪੜੇ ਇਨਫ ਨੇ ਕਿ ਹੋਰ ਪਊ, ਫਿਰ ਕੋਈ ਇੱਧਰ ਉੱਧਰ ਆਪਾਂ ਦੇਖ ਲਾਂਗੇ ਹੁੰਦਾ ਵੀ ਕੱਪੜਾ ਕੋਈ ਧੋਣ ਵਾਲਾ ਹੈਗਾ ਉਹ ਪਾ ਦਈਏ।
ਅੱਜ ਰਾਤ ਨੂੰ ਟਾਈਮਰ ਲਗਾ ਕੇ ਪਾਉ ਮਸ਼ੀਨ, ਤਾਂ ਸਵੇਰੇ ਜਿਹੜੀ ਮੈਂ ਉੱਠ ਕੇ ਪਹਿਲਾਂ ਕੱਪੜੇ ਹੀ ਸੁੱਕਣੇ ਪਾਦਾ। ਕੱਪੜੇ ਕਾਫੀ ਇੱਕ ਲੋੜ ਵਾਂਗੂ ਹੈਗੇ ਨੇ, ਕਾਫੀ ਹੋਏ ਪਏ ਨੇ। ਅੱਜ ਵੀ ਨਹੀਂ ਧੋਤੇ ਮੈਂ, ਕੱਲ੍ਹ ਵੀ ਨਹੀਂ ਧੋਤੇ, ਪਰਸੋਂ ਧੋਤੇ ਹੋਏ ਨੇ, ਕੱਲ੍ਹ ਨੂੰ ਧੋਊਂਗੀ। ਚਾਹ ਪੀ ਲਈਏ, ਚਾਹ ਪੀ ਕੇ ਫਿਰ ਸਬਜ਼ੀ ਵੱਲ ਹੋਵਾਂਗੇ। ਸ਼ਾਮ ਹੋ ਗਈ, ਸ਼ਾਮ ਦੇ ਕੰਮ ਕਰਨਾ ਮੈਨੂੰ ਵਧੀਆ ਲੱਗਦਾ ਵੀ ਥੋੜ੍ਹਾ ਆਪਣਾ ਰੂਟੀਨ ਬਿਜ਼ੀ ਜਿਹਾ ਰਹਿੰਦਾ, ਆਪਾਂ ਕੰਮ 'ਚ ਲੱਗੇ ਰਹਿੰਦੇ ਹਾਂ, ਜੀਅ ਲੱਗਦਾ ਆਪਦਾ ਕੰਮ ਕਰਕੇ। ਅਤੇ ਸਬਜ਼ੀ ਸੁਬਜ਼ੀ ਬਣਾ ਕੇ ਉਸ ਤੋਂ ਬਾਅਦ ਕਰੂੰਗੀ ਸ਼ਾਮ ਦੀ ਵੋਕ। ਹੁਣ ਪੀਂਦੇ ਆਪਾਂ ਆਪਣੀ ਚਾਹ। ਤੇਜ਼ਾਬ ਬਣ ਰਿਹਾ ਸੀ, ਪਰ ਚਾਹ ਬਿਨਾਂ ਮੈਥੋਂ ਰਿਹਾ ਨਹੀਂ ਜਾਂਦਾ ਨਾ। ਨਹੀਂ ਆਪਾਂ ਕਹਿੰਦੇ ਵੀ ਚੱਲ ਤੇਜ਼ਾਬ ਬਣਦਾ ਚਾਹ ਨਾ ਪੀਏ, ਪਰ ਚਾਹ ਪੀਣੀ ਆ। ਤਾਂ ਹੀ ਮੈਂ ਕੈਪਸੂਲ ਲਿਆ ਸੀ, ਮੈਂ ਕਿਹਾ ਜੇ ਕੈਪਸੂਲ ਮੈਂ ਨਾ ਲਿਆ ਮੇਰੇ ਤੋਂ ਚਾਹ ਨਹੀਂ ਪੀਤੀ ਜਾਣੀ। ਕੈਪਸੂਲ ਲੈ ਕੇ ਥੋੜ੍ਹਾ ਜਿਹਾ ਠੀਕ ਹੋ ਜਾਊਗਾ, ਫਿਰ ਚਾਹ ਪੀਵਾਂਗੇ। ਅਤੇ ਇੱਧਰ ਮੈਂ ਆਪਣੇ ਲਈ ਬਣਾ ਲਈ ਪੇਠੇ ਦੀ ਸਬਜ਼ੀ, ਕੁਛ ਹੁਣ ਖਾ ਲਊ, ਕੁਛ ਮੈਂ ਲੰਚ ਵਿੱਚ ਖਾ ਲਊ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਐਲੂਮੀਨੀਅਮ ਦੀ ਕੜਾਹੀ ਕਿਉਂ ਯੂਜ਼ ਕਰਦੇ ਹੋ, ਤੁਸੀਂ ਇੰਨੇ ਹੈਲਥ ਕੌਨਸ਼ੀਅਸ ਹੋ। ਪਤਾ ਕੀ, ਸਬਜ਼ੀ ਬਹੁਤ ਥੋੜ੍ਹੀ ਆ, ਜਿਹੜੀ ਮੇਰੀ ਸਟੀਲ ਦੀ ਕੜਾਹੀ ਉਹ ਵੱਡੇ ਸਾਈਜ਼ ਦੀ ਆ, ਅਤੇ ਮੇਰੇ ਕੋਲ ਬਹੁਤ ਥੋੜ੍ਹੀ ਸਬਜ਼ੀ ਹੁੰਦੀ ਹੈ, ਫਿਰ ਮੈਂ ਆਹ ਕੜਾਹੀ 'ਚ ਬਣਾ ਲੈਂਦੀ ਹਾਂ। ਇਹ ਛੋਟੀ ਹੈ ਸਾਈਜ਼ 'ਚ, ਇਹਦੀ ਸਬਜ਼ੀ ਬੜੀ ਜਲਦੀ ਬਣ ਜਾਂਦੀ ਹੈ। ਟਾਈਮ ਹੋ ਗਿਆ 7 ਵਜੇ ਦਾ। ਹੁਣ ਮੈਂ ਕਰ ਰਹੀ ਆਪਣਾ ਡਿਨਰ। ਕੱਲੀ ਸਬਜ਼ੀ ਲੈ ਰਹੀ ਹਾਂ ਅੱਜ ਮੈਂ, ਰੋਟੀ ਨਹੀਂ ਲੈ ਰਹੀ ਕੋਈ ਵੀ, ਕਿਉਂਕਿ ਸਵੇਰੇ ਵੀ ਮੈਂ ਪਰੌਂਠਾ ਖਾਧਾ ਸੀਗਾ, ਲੰਚ 'ਚ ਵੀ ਫੁਲਕਾ ਖਾਧਾ, ਕਾਰਬਸ ਫਿਰ ਬਹੁਤ ਜ਼ਿਆਦਾ ਹੋ ਜਾਣਗੇ, ਇਸ ਕਰਕੇ ਮੈਂ ਕੱਲੀ ਸਬਜ਼ੀ ਖਾ ਰਹੀ ਹਾਂ। ਸਬਜ਼ੀ ਮੈਂ ਬਹੁਤ ਸਿੰਪਲ ਤਰੀਕੇ ਨਾਲ ਬਣਾਈ ਆ, ਘੱਟ ਲੂਣ ਮਿਰਚ ਵਾਲੀ, ਕੋਈ ਗਰਮ ਮਸਾਲਾ ਧਨੀਆ ਪਾਊਡਰ ਕੁਛ ਵੀ ਨਹੀਂ ਇਹਦੇ ਵਿੱਚ ਪਾਇਆ, ਕਿਉਂਕਿ ਮੇਰੇ ਤੇਜ਼ਾਬ ਬਣ ਰਿਹਾ ਸੀ ਅੱਜ, ਐਸਿਡ ਬਣਨ ਕਰਕੇ ਮੈਨੂੰ ਐਂ ਲੱਗਦਾ ਸੀ ਬਿਲਕੁਲ ਸਿੰਪਲ ਜਿਹੀ ਸਬਜ਼ੀ ਹੋਵੇ, ਘੱਟ ਲੂਣ ਮਿਰਚ ਵਾਲੀ, ਬਸ ਉਸ ਤਰੀਕੇ ਨਾਲ ਹੀ ਬਣਾਈ ਮੈਂ, ਉਵੇਂ ਹੀ ਬਣੀ ਆ, ਬਹੁਤ ਟੇਸਟੀ। ਅਤੇ ਅੱਜ ਨਾ ਮੈਨੂੰ ਇੱਕ ਗੱਲ ਯਾਦ ਆ ਗਈ ਜੋ ਮੈਂ ਚਾਹ ਪੀ ਰਹੀ ਸੀ ਸ਼ਾਮ ਨੂੰ। ਜਦੋਂ ਬੱਚੇ ਸਕੂਲ ਜਾਂਦੇ ਸੀ ਦੋਨੇ ਬੱਚੇ, ਉਦੋਂ ਫਿਰ ਪੇਰੈਂਟਸ ਨੂੰ ਦੇਖੋ ਜਾਣਾ ਪੈਂਦਾ ਹੁੰਦਾ ਸਕੂਲ, ਹੈ ਨਾ। ਜਦੋਂ ਬੱਚੇ ਸਕੂਲ ਪੜ੍ਹਦੇ ਨੇ, ਕਦੇ ਬੱਚਿਆਂ ਦੀ ਪੇਰੈਂਟਸ ਟੀਚਰ ਮੀਟਿੰਗ ਆ ਗਈ, ਕਦੇ ਕੋਈ ਫੰਕਸ਼ਨ ਆ ਗਿਆ, ਕਦੇ ਆਪਾਂ ਫੀਸ ਭਰਨੀ ਆ, ਜਾਂ ਕਦੇ ਆਪਾਂ ਕੁਛ ਹੋਰ ਕੰਮ ਸੰਬੰਧੀ ਸਕੂਲ 'ਚ ਬੱਚਿਆਂ ਦੇ ਨਾਲ ਜਾਣਾ ਹੀ ਪੈਂਦਾ ਪੇਰੈਂਟਸ ਨੂੰ ਬੱਚਿਆਂ ਦੇ ਸਕੂਲ 'ਚ। ਅਤੇ ਇੱਕ ਟਾਈਮ ਸੀਗਾ ਮੇਰੇ ਕੋਲ ਨਾ ਗਰਮੀਆਂ 'ਚ ਸਿਰਫ 2 ਕੋਟਨ ਦੇ ਸੂਟ ਸੀ ਵਧੀਆ ਆਉਣ ਜਾਣ ਵਾਲੇ, ਬਾਹਰ ਅੰਦਰ ਪਾਉਣ ਵਾਲੇ, ਅਤੇ ਮੈਂ ਉਹੀ ਪਾ ਲੈਂਦੀ ਹੁੰਦੀ ਆ ਨਾ, ਇੱਕ ਪਾ ਲਿਆ ਦੂਜਾ ਪਾ ਲਿਆ, ਬਸ ਐਂ ਰਿਪੀਟ 'ਤੇ ਬਸ ਉਹੀ ਪਾਈ ਜਾਂਦੀ ਹੁੰਦੀ 2 ਸੂਟ। ਅਤੇ ਮੇਰੀ ਬੇਟੀ ਮੈਨੂੰ ਕਹਿੰਦੀ ਇੱਕ ਵਾਰੀ, ਕੁੜੀਆਂ ਥੋੜ੍ਹੀ ਸਮਝਦਾਰ ਹੁੰਦੀਆਂ ਮੁੰਡਿਆਂ ਨਾਲੋਂ, ਬੇਟਾ ਤਾਂ ਮੇਰਾ ਭੋਲਾ, ਇਹਨੂੰ ਨਹੀਂ ਇੰਨਾ ਪਤਾ ਹੈਗਾ ਕੱਪੜੇ ਕੁੱਪੜੇ ਬਾਰੇ। ਉਹ ਕਹਿੰਦੀ ਸੀ ਉਸ ਟਾਈਮ 'ਤੇ ਮੈਨੂੰ, ਕਹਿੰਦੀ ਮੰਮਾ ਤੁਹਾਡੇ ਕੋਲ ਆਹ 2 ਸੂਟ ਨੇ, ਤੁਸੀਂ ਇਹੀ ਪਾਈ ਜਾਂਦੇ ਹੋ, ਹੈ ਨਾ, ਤੇ ਕੀ ਕਹਿਣਗੇ ਦੇਖਣ ਵਾਲੇ ਵੀ ਇਹਦੇ ਮੰਮਾ ਕੋਲ ਸਿਰਫ 2 ਹੀ ਸੂਟ ਨੇ। ਮੈਂ ਹੈਰਾਨ ਹੋ ਗਈ, ਮੈਂ ਕਿਹਾ ਫਿਰ ਕੀ ਹੋ ਗਿਆ, ਸੂਟ ਨੇ ਧੋਤੇ ਸਮਾਰੇ ਨੇ, ਪ੍ਰੈਸ ਕਰੇ ਨੇ, ਫਿਰ ਕੀ ਹੋ ਗਿਆ ਬੇਟੇ। ਅਤੇ ਫਿਰ ਮੈਂ ਉਹਨੂੰ ਐਂ ਸਮਝਾਇਆ, ਮੈਂ ਕਿਹਾ ਐਂ ਕਰੀਦਾ ਬਹੁਤ ਜ਼ਿਆਦਾ ਕੱਪੜੇ ਨਾਲ ਕੋਈ ਟੌਰ ਨਹੀਂ ਬਣਦੀ ਹੁੰਦੀ ਹੈਗੀ, ਠੀਕ ਆ, ਬੋਲਣ ਦਾ ਬੰਦੇ ਨੂੰ ਸਲੀਕਾ ਹੋਵੇ, ਆਪਣੇ ਸ਼ਬਦਾਵਲੀ ਜਿਹੜੀ ਆਪਾਂ ਯੂਜ਼ ਕਰੇ ਬੋਲਣ ਵਾਸਤੇ ਉਹ ਸੋਹਣੀ ਹੋਵੇ, ਕੱਪੜੇ ਕੋਈ ਮੈਟਰ ਨਹੀਂ ਕਰਦੇ ਹੈਗੇ। ਅਤੇ ਉਹ ਕਹਿੰਦੇ ਮੰਮਾ ਮੈਨੂੰ ਸ਼ਰਮ ਆਉਂਦੀ ਵੀ ਤੁਸੀਂ ਉਹੀ 2 ਸੂਟ ਵਾਰੀ ਵਾਰੀ ਰਿਪੀਟ ਕਰਕੇ ਪਾ ਲੈਂਦੇ ਹੋਗੇ। ਮੈਂ ਕਿਹਾ ਨਹੀਂ, ਮੈਨੂੰ ਕੋਈ ਸ਼ਰਮ ਨਹੀਂ ਆਉਂਦੀ ਇਸ ਗੱਲ 'ਚ, ਫਿਰ ਕੀ ਹੋ ਗਿਆ। ਅਤੇ ਅੱਜ ਮੈਂ ਇਹ ਸੋਚ ਰਹੀ ਸੀ ਮੇਰੀ ਅਲਮਾਰੀ 'ਚ ਅੱਜ ਇੰਨੇ ਸੂਟ ਪਏ ਨੇ ਅਤੇ ਅੱਜ ਜਾਣ ਨੂੰ ਕਿਤੇ ਥਾਂ ਹੀ ਨਹੀਂ ਲੱਗਦਾ, ਕੋਈ ਰਿਸ਼ਤਾ ਹੀ ਨਹੀਂ ਹੈਗਾ, ਕਿਤੇ ਰਿਸ਼ਤੇਦਾਰੀ ਨਹੀਂ ਹੈਗੀ, ਜਾਈਏ ਤਾਂ ਜਾਈਏ ਕਿੱਥੇ, ਅੱਜ ਕੱਪੜੇ ਸਾਰੇ ਐਂ ਪਏ ਨੇ, ਮੈਂ ਪਾਉਣ ਨੂੰ ਤਰਸ ਰਹੀ ਹਾਂ ਵੀ ਕਿਤੇ ਆਉਣਾ ਜਾਣਾ ਹੋਵੇ ਤਾਂ ਮੈਂ ਪਾਵਾਂ।
ਤੇ ਉਹ ਸਮੇਂ ਸਮੇਂ ਦੀ ਗੱਲ ਆ, ਉਦੋਂ ਆਉਣਾ ਜਾਣਾ ਇੰਨਾ ਹੁੰਦਾ ਸੀਗਾ, ਉਦੋਂ ਕੱਪੜੇ ਨਹੀਂ ਸੀਗੇ, ਹੁਣ ਕੱਪੜੇ ਹੈਗੇ ਨੇ ਤਾਂ ਹੁਣ ਜਾਣ ਨੂੰ ਕਿਤੇ ਥਾਂ ਨਹੀਂ ਹੈਗੀ ਵੀ ਕਿੱਥੇ ਜਾਈਏ। ਫਿਰ ਮੇਰਾ ਮਨ ਵੀ ਬਹੁਤ ਭਰਿਆ, ਮੈਂ ਰੋਈ ਵੀ ਬਹੁਤ, ਫਿਰ ਮਨ ਮੇਰਾ ਹੌਲਾ ਹੋਇਆ ਰੋ ਰੋ ਕੇ। ਸਮੇਂ ਸਮੇਂ ਦੀ ਗੱਲ ਹੁੰਦੀ ਹੈ ਬਸ, ਹੈ ਨਾ। ਟਾਈਮ ਔਖਾ ਸੌਖਾ ਬਹੁਤ ਦੇਖਿਆ, ਸਬਰ ਮੈਂ ਬਹੁਤ ਕੀਤਾ। ਟਾਈਮ ਹੋ ਗਿਆ 8:30 ਦਾ। ਬਾਹਰ ਵਾਕ ਵੀ ਹੋ ਗਈ ਆਫਟਰ ਡਿਨਰ ਵਾਲੀ, ਕਿਉਂਕਿ ਮੌਸਮ ਵਧੀਆ ਠੰਡਾ ਮੌਸਮ ਆ। ਕੱਲ੍ਹ ਵੀ ਠੰਡਾ ਸੀ, ਅੱਜ ਵੀ ਪੂਰਾ ਠੰਡਾ ਮੌਸਮ, ਠੰਡ ਲੱਗਣ ਲੱਗ ਗਈ ਸੀਗੀ। ਮੈਂ ਤਾਂ ਦੁਪੱਟੇ ਨਾਲ ਇੱਦਾਂ ਆਪਣੇ ਆਪ ਨੂੰ ਕਵਰ ਕੀਤਾ, ਬਾਹਰ ਵਾਕ ਕਰਦੇ ਨਾ ਠੰਡ ਲੱਗ ਰਹੀ ਸੀ। ਤੇ ਸ਼ਾਮ ਨੂੰ ਵੈਸੇ ਨਾ ਅੰਦਰ ਵੜਨ ਨੂੰ ਪਤਾ ਨਹੀਂ ਦਿਲ ਹੀ ਨਹੀਂ ਕਰਦਾ, ਐਂ ਲੱਗਦਾ ਵੀ ਅੰਦਰ ਵੜ ਕੇ ਤਾਂ ਘੁਟਨ ਹੁੰਦੀ ਆ, ਬਾਹਰ ਵਧੀਆ। ਫਿਰ ਜਦ ਮੈਂ ਪੂਰਾ ਐਨ ਥੱਕ ਗਈ, ਫਿਰ ਮੈਂ ਅੰਦਰ ਆਈ ਹਾਂ। ਤੇ ਹੁਣ ਬਸ ਨਾਈਟ ਸੂਟ ਵਗੈਰਾ ਚੇਂਜ ਕਰਦੇ ਆ, ਕੋਈ ਦਹੀਂ ਜਮਾਉਣੀ ਆ, ਦੁੱਧ ਗਰਮ ਕਰਨਾ, ਉਹ ਕਰਦੇ ਆ, ਹਨਾ। ਤੇ ਕਰਦੇ ਵੀਡੀਓ the and ਹੁਣ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਜਿਹਨੇ, ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।